ਜਗ੍ਹਾ ਇੱਥੋਂ ਪਰਚੀ ਪਿੰਡ ਦਾ ਪੰਜ ਕਿੱਲੇ ਜ਼ਮੀਨ, ਪੰਜ ਫੁੱਟ ਗਾਦੀ, ਪੰਜ ਕਿੱਲੇ ਗਹਿਣੇ, ਪੰਜ ਕਿੱਲੇ ਆਪਣੀ। ਨਾ ਨਾ, ਇਹ ਕੁਆਰਾ ਜਾਂ ਚੱਲਣਾ ਪਹਿਲਾਂ ਕਰਦਾ ਦੂਜੇ ਦੇ ਕਿ ਰੋਜ਼ ਹੀ ਕਰਨਾ। ਪਿਆਰ ਨਾਲ, ਬਿਲਕੁਲ ਠੀਕ ਹੈ ਕਿ ਨਹੀਂ? ਓਏ, ਇਹ ਤਾਂ ਨਾਲ ਨੇ ਪਿੰਡ ਸਾਰੇ ਜਿਹੜੇ ਇੱਥੇ ਦੇ ਕੇ ਆ ਜਾਂਦੇ ਆ, ਉਹ ਅਗਲਾ ਪਿੰਡਾਂ ਜਾਓ। ਹਾਂ ਹਾਂ ਹਾਂ। ਕਿਹੜੇ ਪਿੰਡ ਜਾਂਦੇ ਹੋ? ਉਹ ਨਹੀਂ ਜੀ, ਕੋਨੇ ਵਾਲ ਮਾਛੀਵਾੜਾ ਬਹੁਤ ਰਸ਼ ਜਾਂਦੇ ਆ। ਤੁਸੀਂ ਤੁਹਾਡਾ ਵਿਆਹ ਵੀ ਜਾਓ ਸਿੰਘੋ ਕੇ ਨਿੱਸੋ ਕੇ, ਸਿੰਘੋ ਕੇ ਨਿੱਸੋ ਕੇ। ਕੋਨੇ ਵਾਲ ਤਾਂ ਹਰ ਬੰਦਾ ਹੀ ਜਾਈ ਜਾਂਦਾ, ਉੱਥੋਂ ਆਏ ਅਸੀਂ। ਉੱਥੇ ਤਾਂ ਇੰਨੀ ਕੁ ਟਰਾਲੀ ਆ, ਟਰਾਲੀ ਤੋੜ ਨੂੰ ਸਾਰਾ ਹੋਏ। ਤੁਸੀਂ ਸਿੱਧਾ ਹੀ ਜਾਣਾ, ਪਹਿਲਾਂ ਜਿਹੜਾ ਪਿੰਡ ਆਇਆ ਖੱਬੇ ਹੱਥ, ਉੱਥੋਂ ਸੜਕ ਆ ਜਾਂਦੀ ਸਿੰਘੋ ਕੇ ਨਿੱਸੋ ਕੇ। ਉੱਥੇ ਜਾਣਾ, ਉੱਥੇ ਬਾਰਡਰ ਦੇ ਉੱਤੇ ਆ ਉਹ ਵਿਚਾਰਾ, ਕੋਲ ਕੋਈ ਚੀਜ਼ ਨਹੀਂ ਜਾਂਦੀ, ਉੱਥੇ ਦੇ ਆਓ। ਕਮਾਂਡ ਨੂੰ ਪਹੁੰਚ ਸਿੰਘੋ ਕੇ ਨਿੱਸੋ ਕੇ। ਹਾਂ, ਪਹਿਲਾਂ ਨਿੱਸੋ ਕੇ ਆਉਣਾ, ਅਗਲਾ ਸਿੰਘੋ ਕੇ ਆਉਣਾ। ਉਹ ਸਿੰਘੋ ਕੇ ਨਿੱਸੋ ਕੇ ਜਾਣਾ। ਸੁਣੋ, ਸਿੰਘੋ ਕੇ ਨਿੱਸੋ ਕੇ ਜਾਣਾ ਆਪਣਾ।